डॉक्टर सोल मुर्दाबाद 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 डॉक्टर सोल मुर्दाबाद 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 आम आदमी पार्टी का डॉक्टर सोल मुर्दाबाद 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 डॉक्टर सोल मस्तर कराना तक आकरना डॉक्टर सोल मुर्दाबाद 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 डॉक्टर को पत्थर ਕਸ਼ਮੀਰ ਸਿੰਘ ਸੋਲ ਡਾਕਟਰ ਜਿਹੜਾ ਉਹਦੇ ਪੱਤਰਕਾਰਾਂ ਨੇ ਉਹਦੇ ਆਪਣੇ ਪੀਏ ਨੇ ਇੱਕ ਪੱਤਰਕਾਰ ਨੂੰ ਘਰੇ ਬੁਲਾ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਆ ਜੋ ਬਹੁਤ ਹੀ ਮੰਦ ਭਾਗੀ ਘਟਨਾ ਹੈ ਵੇਖੋ ਪੱਤਰਕਾਰ ਭਾਈਚੜਾ ਜਿਹੜਾ ਹੁੰਦਾ ਇਹ ਚੌਥਾ ਥੰਮ ਹੁੰਦਾ ਦੇਖਦਾ ਜੀ ਤੇ ਇਹ ਕਿਸੇ ਵੀ ਕੀਮਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤੇ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਅਹੀਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਆ ਸਾਨੂੰ ਧਰਨਾ ਮੁਜ਼ਾਹਰਾ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਦਿੱਤੇ ਹੋਏ ਟਾਈਮ ਤੇ ਜੇਕਰ ਐਸਐਸਪੀ ਸਾਹਿਬ ਕਾਰਵਾਈ ਨਹੀਂ ਕਰਦੇ ਤੇ ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਆ ਅਸੀਂ ਆਪਣਾ ਜੋ ਵੀ ਨਾਲ ਸਹਿਯੋਗ ਬਣਦਾ ਉਹ ਦੇਵਾਂਗੇ ਪੱਤਰਕਾਰ ਭਾਈਚਾਰੇ ਦੇ ਨਾਲ ਤੱਕਾ ਹੋਇਆ ਡਾਕਟਰ ਸੋਹਲ ਦੇ ਪੀਏ ਵੱਲੋਂ ਉਹਦੀ ਅਸੀਂ ਨਖੇਦੀ ਕਰਦੇ ਆ ਕਿ ਇਹੋ ਜੇ ਪੀਏ ਜਾਂ ਇਹੋ ਜਿਹਾ ਐਮਐਲਏ ਜਾਂ ਇਹੋ ਜਿਹਾ ਐਮਪੀ ਜਿਹੜਾ ਇਹੋ ਜਿਹਾ ਕਿਸੇ ਨਾ ਵੀ ਤੱਕੇਛਾਈ ਜਿਹੜੀ ਮਾੜੀ ਆ ਆਪਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਮੈਂ ਬਿਆਨ ਵੀ ਸੁਣਿਆ ਸੀ ਉਹਨਾਂ ਨੇ ਵੀ ਇਹੋ ਗੱਲ ਕੀਤੀ ਆ ਕਿ ਤੱਕੇਛਾਈ ਕੋਈ ਮੁਲਾਜ਼ਮ ਵੀ ਕਰੇ ਤੇ ਮਾੜੀ ਗੱਲ ਆ ਇਹ ਜਿਹੜੀ ਸ਼ਰੇਆਮ ਗੁੰਡਾਗਰਦੀ ਇਹਨਾਂ ਨੇ ਕਰਨੀ ਸ਼ੁਰੂ ਕਰਤੀ ਆ ਆਪਣੇ ਲਾਗੇ ਇੱਥੇ ਸਾਡੇ ਖੱਡਾ ਵੀ ਚੱਲ ਰਿਹਾ ਉੱਥੇ ਵੀ ਚਲੋ ਮੈਂ ਤਾਂ ਨਹੀਂ ਗਿਆ ਤੇ ਆਮ ਮੇਰੇ ਭਰਾਵਾਂ ਨੇ ਦੱਸਿਆ ਵੀ ਗੁੰਡਾਗਰਦੀ ਬਹੁਤ ਜ਼ਿਆਦੀ ਆ ਅਸੀ ਗੁੰਡਾਗਰਦੀ ਕਿਸੇ ਸਰਕਾਰ ਨੇ ਨਹੀਂ ਸੀ ਕੀਤੀ ਜਿਹੜੀ ਇਹ ਕਰ ਰਹੇ ਆ ਕਿਉਂ ਆਮ ਬੰਦੇ ਪਿੰਡਾਂ ਦੇ ਵਿੱਚੋਂ ਉੱਠ ਕੇ ਤੇ ਇਹ ਲੀਡਰ ਲੋਕਾਂ ਨੇ ਬਣਾਏ ਆ ਵਿਧਾਨ ਸਭਾ ਤੱਕ ਰ ਭੇਜੇ ਆ ਪਰ ਇਹਨਾਂ ਨੇ ਕਦਰ ਨਹੀਂ ਪਾਈ ਲੋਕਾਂ ਦੀ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਦੱਸ ਦੇਣਗੇ ਕਿ ਅਸੀਂ ਕੀ ਚੀਜ਼ ਆ ਤੇ ਤੁਸੀਂ ਕੀ ਜੋ ਇਹ ਤੇ ਆਪਾਂ ਨੂੰ ਬਿਲਕੁਲੋਂ ਸਾਫ ਪਤਾ ਲੱਗ ਚੁੱਕਾ ਏ ਕਿ ਨਕਾਮ ਹੋਈ ਸਰਕਾਰ ਏ ਜਿਹੜੀ ਆ ਨਿੱਕੇ ਨਿੱਕੇ ਜਿਹੜੇ ਕੰਮ ਕਰਦੀ ਐ ਜਿਸ ਤਰ੍ਹਾਂ ਉਹਦੇ ਪੱਤਰਕਾਰ ਦੇ ਨਾਲ ਤੱਕਾ ਕੀਤਾ ਇਹਨਾਂ ਨੇ ਸੱਦ ਕੇ ਉਹਨੂੰ ਪਹਿਲਾਂ ਛੱਸਾ ਦਿੱਤਾ ਕਿ ਅਹੀਂ ਤੈਨੂੰ ਜਿਹੜਾ ਦੇਨੇ ਆ ਮਾਇਆ ਦੇਣੀ ਅਸੀਂ ਤੇ ਉਹਦੇ ਵਿੱਚ ਸੱਦ ਕੇ ਉਹਨੂੰ ਤੇ ਅੰਦਰਵਾੜ ਕੇ ਜਿਹੜੀ ਕੋਟਮਾਰ ਉਹਦੀ ਕੀਤੀ ਆ ਬਹੁਤ ਅਸੀਂ ਸ਼ਬਦਾਂ ਦੇ ਵਿੱਚ ਨਿੰਦਾ ਦੀ ਨਖੇਦੀ ਕਰਦੇ ਆ ਇਹੋ ਜਿਹੇ ਆ ਜਿਹੜਾ ਪੱਤਰਕਾਰ ਦੇ ਨਾਲ ਤੱਕਾ ਹੋਇਆ ਵਾ ਗਾਂ ਤੋਂ ਨਹੀਂ ਕਰਨ ਦਵਾਂਗੇ ਅਸੀਂ ਅਸੀਂ ਉਹ ਪੱਤਰਕਾਰ ਭਰਾ ਦੇ ਨਾਲ ਖੜੇ ਆਂ ਸਾਨੂੰ ਜਦੋਂ ਵੀ ਉਹ ਫੋਨ ਤੇ ਰਾਬਤਾ ਕਰੇ ਜਾਂ ਮੈਸੇਜ ਮਿਲਦਾ ਸਾਨੂੰ ਸੁਨੇਹਾ ਮਿਲਦਾ ਤੇ ਅਸੀਂ ਉਥੇ ਹਾਜ਼ਰ ਹੋਵਾਂਗੇ ਵੱਡੀ ਗਲਤੀ ਦੇ ਵਿੱਚ ਆਪਦੇ ਭਰਾਵਾਂ ਨੂੰ ਲੈ ਕੇ ਤੇ ਉਹਦਾ ਇਨਸਾਫ ਦੇ ਕਰਾਂਗੇ ਆਲੇ ਦਿਨਾਂ ਦੇ ਵਿੱਚ ਭਾਈਚਾਰਾ ਸਾਡਾ ਜਿਹੜਾ ਸਾਡੀ ਸੱਜੀ ਬਾਹ ਪੱਤਰਕਾਰ ਕਿਉਂਕਿ ਅਸੀਂ ਇਨਸਾਫ ਦਵਾਵਾਂਗੇ ਕੁਝ ਵੀ ਕਰਨਾ ਪਿਆ ਸਾਨੂੰ ਕਿਤੇ ਵੀ ਜਾਣਾ ਪਿਆ ਕੋਈ ਵੀ ਧਰਨਾ ਕਿਸ ਤਰ੍ਹਾਂ ਦਾ ਵੀ ਲਾਉਣਾ ਪਿਆ ਕਿਤੇ ਵੀ ਲਾਉਣਾ ਪਿਆ ਸਾਨੂੰ ਅਸੀਂ ਉਹਦਾ ਇਨਸਾਫ ਦਵਾ ਕੇ ਰਾਵਾਂਗੇ ਇਹ ਜਿਹੜਾ ਜਨ ਸਕੱਤਰ ਭਾਰਤੀ ਕਿਸਾਨ ਜੁਨੇ ਪੰਜਾਬ ਇਹ ਜੀ ਪੰਜਾਬ ਸਰਕਾਰ ਦੇ ਬਖਰਾਫ ਇਹ ਜਿਹੜਾ ਡਾਇਰੈਕਟਰ ਸੋਲ ਆ ਉਹਦਾ ਕੋਈ ਪੀਏ ਆ ਪੱਤਰਕਾਰ ਨੂੰ ਪਹਿਲਾਂ ਸਪਰੀਮੈਂਟ ਦਾ ਝਾਂਸਾ ਦੇ ਕੇ ਬੁਲਾ ਕੇ ਉਹਦੇ ਨਾਲ ਇਜਾਜ਼ਤੀ ਕੀਤੀ ਗਈ ਹੈ ਉਹਦੀ ਬੇਇੱਜ਼ਤੀ ਕੀਤੀ ਗਈ ਹੈ ਉਹ ਫਿਰ ਉਹਦੇ ੱੱਕੇ ਨਾਲ ਉਹਨੂੰ ਸ਼ਰਾਬ ਪਿਆ ਕੇ ਉਹਦੀਆਂ ਮੂਵੀਆਂ ਬਣਾਉਂਦੇ ਰਹੇ ਉਹ ਚੀਜ਼ ਦੀ ਅਸੀਂ ਨਿੰਦਾ ਕਰਦੇ ਆਂ ਉਸ ਭਰਾ ਦੇ ਨਾਲ ਅਸੀਂ ਪੱਤਰਕਾਰ ਦੇ ਨਾਲ ਬਿਲਕੁਲ ਖਲੋਤੀ ਆ ਸਾਡੀ ਚਿਹੇ ਬੰਦੀ ਖਲੋਤੀ ਆ ਉਹ ਕਿਉਂਕਿ ਇਹ ਜਿਹੜਾ ਪੱਤਰਕਾਰ ਭਾਈਚਾਰਾ ਵਾ ਇਹ ਲੋਕਤੰਤਰ ਦਾ ਚੌਥਾ ਥੰਮ ਤਿੱਜੇ ਆਪਾਂ ਚੌਥੇ ਥੰਮ ਨੂੰ ਹੀ ਕੁਛ ਨਾ ਸਮਝਿਆ ਜਾ ਉਹਨੂੰ ਹੀ ਉਹਦੀ ਬੇਇੱਜ਼ਤੀ ਕਰਨ ਲੱਪੇ ਤੇ ਫਿਰ ਇਹ ਕਿਹੜਾ ਵਾ ਲੋਕਤੰਤਰ ਜ਼ਿਆਦਾ ਚਿਰ ਰਹੂਗਾ ਨਹੀਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬੜੇ ਬਦਲਦੇ ਰੂਪ ਦੇ ਵਿੱਚ ਵੋਟਾਂ ਪਾਈਆਂ ਸੀ ਤੇ ਬੜੀ 92 93 ਇਹਨਾਂ ਦੇ ਉਮੀਦਵਾਰ ਜਤਾ ਕੇ ਕਲਾਏ ਸੀ ਜਿਨ੍ਹਾਂ ਨੂੰ ਕੋਈ ਦੂਜੇ ਪਿੰਡ ਵਾਲਾ ਵੀ ਨਹੀਂ ਜਾਣਦਾ ਉਹ ਵੀ ਐਮਐਲਏ ਬਣਾ ਕੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ ਤੇ ਜੇ ਉਹ ਇਹੋ ਜਿਹੇ ਕੰਮ ਗੁੰਡਾ ਕਰਦੀਆਂ ਕਰਨਗੇ ਤੇ ਆ ਬਾਕੀ ਟਾਈਮ ਆਉਣ ਵਾਲੇ ਆ ਬੋਡ ਇਲੈਕਸ਼ਨਾਂ ਆਉਣੀਆਂ ਜਾਂਦੀਆਂ ਕਹਿੰਦੀਆਂ ਰਹਿੰਦੀਆਂ ਸਰਕਾਰਾਂ ਵਾਅਦੇ ਜਿਹੜੇ ਟਿਕਦੀਆਂ ਨਹੀਂ ਹੁੰਦੀਆਂ ਜੇ ਚੰਗੇ ਕੰਮ ਕਰਨਗੇ ਤੇ ਲੋਕੀ ਲੱਗੇ ਨੇ ਵੀ ਸੁਖਾਲ ਸੁਖਾ ਕਰਨਗੇ ਨਹੀਂ ਤੇ ਇਹਨਾਂ ਦਾ ਬੁਰੀ ਹਾਲਤ ਹੋਊਗੀ ਵੇਖੋ ਜੀ ਅਸੀਂ ਉਸ ਭਰਾ ਦੇ ਨਾਲ ਪੱਤਰਕਾਰ ਦੇ ਨਾਲ ਖੜੇ ਆ ਜਿਤਨਾ ਵੀ ਉਹਨਾਂ ਸਾਡੇ ਪੱਤਰਕਾਰ ਭਾਈਚਾਰਾ ਜਿਤਨਾ ਵੀ ਸਾਨੂੰ ਜਿਵੇਂ ਇਹ ਰੂਪ ਚ ਵੀ ਆਵਾਜ਼ ਮਾਰੂਗਾ ਵੀ ਆਓ ਆਪਾਂ ਜਿੱਥੇ ਵੀ ਸਾਨੂੰ ਬੁਲਾਉਣਗੇ ਧਰਨਾ ਦੇਣਾ ਵਾ ਕਿਤੇ ਵੀ ਜੋ ਵੀ ਅਸੀਂ ਉਹਨਾਂ ਦੇ ਨਾਲ ਆ ਸਾਨੂੰ ਕਦੇ ਵੀ ਬੁਲਾਉਣ ਦੇ ਨੇ ਬੁਲਾਉਣ ਰਾਤ ਬੁਲਾਉਣ ਅਸੀਂ ਹਾਜ਼ਰ ਆਂ ਇਹੀ ਉਹਨਾਂ ਦੇ ਨਾਲ ਆ ਜਿੱਥੇ ਵੀ ਸਾਨੂੰ ਆਵਾਜ਼ ਮਾਰਨਗੇ ਅਸੀਂ ਜੇ ਨਵਬਤਾਈ ਆ ਚੱਕਾ ਜਾਮ ਕਰਨ ਦੀ ਤੇ ਤਾਂ ਵੀ ਅਸੀਂ ਉਹਨਾਂ ਦੇ ਨਾਲ ਖੜੇ ਆਂ ਚੱਕਾ ਜਾਮ ਵਿਚਾਰਾਂਗੇ